ਕੀ Shiromani Akali Dal ਅਤੇ BSP ਦੇ ਰਿਸ਼ਤੇ ਦੇ ਵਿੱਚ ਖਟਾਸ ਆ ਗਈ ਹੈ? ਹੁਣ ਜਦੋਂ ਚਰਚਾ ਹੈ ਕਿ ਅਕਾਲੀ ਦਲ ਅਤੇ ਬੀਜੇਪੀ ਦਾ ਮੁੜ ਗੱਠਜੋੜ ਹੋ ਸਕਦਾ ਹੈ, ਅਜਿਹੇ ਦੇ ਵਿੱਚ Punjab BSP ਪ੍ਰਧਾਨ ਜਸਵੀਰ ਸਿੰਘ ਗੜੀ ਨੇ ਅਕਾਲੀ ਦਲ ਦਾ ਬਿਨਾਂ ਨਾਮ ਲਏ ਇੱਕ ਸਲਾਹ ਦਿੱਤੀ ਹੈ ਤੇ ਉਧਰ ਇਸ ਰਿਸ਼ਤੇ ਤੇ ਅਕਾਲੀ ਦਲ ਨੇ ਵੀ ਸਫਾਈ ਦਿੱਤੀ ਹੈ।
ਮਨ ਦੇ ਵਿੱਚ ਦੋ ਘਰਾਂ ਦਾ ਪ੍ਰਾਹੁਣਾ ਬਣਨ ਦੀ ਚਾਹਤ ਹੋਵੇ ਤਾਂ ਕਈ ਵਾਰੀ ਦੋਹਾਂ ਘਰਾਂ ਚੋਂ ਆਦਮੀ ਭੁੱਖਾ ਰਹਿ ਜਾਂਦਾ ਆ। ਇਹੀ ਮੇਰਾ ਕੱਲ੍ਹ ਦਾ ਜਿਹੜਾ ਸੀਗਾ ਉਹ ਬਿਆਨ ਦਾ ਮੁੱਦਾ ਸੀ।
ਸਾਡੇ ਵੱਲੋਂ ਬਹੁਤ ਤਕੜਾ ਸਮਝੌਤਾ ਇਹਨਾਂ ਦੇ ਨਾਲ ਹੈ। ਸਾਡੀ ਭਾਈਵਾਲ ਪਾਰਟੀ ਹੈ, ਪੂਰੀ ਮਾਨ ਇੱਜ਼ਤ ਉਹਨਾਂ ਦੀ ਕਰਦੇ। ਉਹਨਾਂ ਦੇ ਮਨ 'ਚ ਕੋਈ ਇਹੋ ਜਿਹੀ ਗੱਲ ਹੋਏ ਤਾਂ ਲੀਡਰ ਲੀਡਰਸ਼ਿਪ।
ਬੀਜੇਪੀ ਨਾਲ ਨੌਂ ਮਾਰਚ ਦਾ ਰਿਸ਼ਤਾ ਟੁੱਟਣ ਬਾਅਦ ਹੀ Shiromani Akali Dal ਨੇ BSP ਨਾਲ ਗੱਠਜੋੜ ਕੀਤਾ ਸੀ। Shiromani Akali Dal ਅਤੇ BSP ਵਿਚਾਲੇ ਗੱਠਜੋੜ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੋਇਆ ਸੀ। ਨਤੀਜਾ ਦੋਵਾਂ ਪਾਰਟੀਆਂ ਨੇ ਮਿਲ ਕੇ ਚੋਣ ਲੜੀ ਸੀ, ਪਰ ਨਤੀਜਿਆਂ ਤੋਂ ਦੋਵਾਂ ਹੀ ਪਾਰਟੀਆਂ ਨੂੰ ਸਿਰਫ ਨਿਰਾਸ਼ਾ ਹੀ ਹੱਥ ਲੱਗੀ ਸੀ। ਹੁਣ ਜਦੋਂ ਲੋਕ ਸਭਾ ਚੋਣਾਂ ਵਿੱਚ ਕੁਝ ਹੀ ਮਹੀਨੇ ਬਾਕੀ ਨੇ, ਅਜਿਹੇ ਵਿੱਚ ਚਰਚਾਵਾਂ ਨੇ ਕਿ ਅਕਾਲੀ ਦਲ ਅਤੇ ਬੀਜੇਪੀ ਦਾ ਮੁੜ ਗੱਠਜੋੜ ਹੋ ਸਕਦਾ ਹੈ। ਨਤੀਜਾ Punjab BSP ਦੀ ਅਕਾਲੀ ਦਲ ਪ੍ਰਤੀ ਨਾਰਾਜ਼ਗੀ ਖੁੱਲ੍ਹ ਕੇ ਸਾਹਮਣੇ ਆਈ ਹੈ। ਹਾਲਾਂਕਿ ਅਕਾਲੀ ਦਲ BSP ਨੂੰ ਪੱਕਾ ਭਾਈਵਾਲ ਦੱਸ ਰਿਹਾ ਹੈ।
ਬਹੁਜਨ ਸਮਾਜ ਪਾਰਟੀ Punjab ਦੇ ਵਿੱਚ ਜਿਸ ਤਰੀਕੇ ਨਾਲ ਲੱਗੀ ਹੋਈ ਆ, ਵੀਹ ਸੌ ਚੌਵੀ ਸਾਡੀਆਂ ਬਰੂਹਾਂ ਤੇ ਖੜਾ ਆ। ਉਹ ਬਿਆਨ ਉਸੇ ਸੰਦਰਭ 'ਚ ਸੀਗਾ ਕਿ ਜੇਕਰ ਕਾਂਗਰਸ ਦਾ ਗੱਠਜੋੜ ਔਰ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਆ ਤਾਂ ਆਪਸੀ ਕੋਆਰਡੀਨੇਸ਼ਨ, ਆਪਸੀ ਤਾਲਮੇਲ ਦੇ ਨਾਲ ਜਿਹੜਾ ਆ ਉਹਨੂੰ ਆਪਾਂ ਅੱਗੇ ਵਧਾ ਸਕਦੇ ਹਾਂ ਗੱਠਜੋੜ ਨੂੰ। ਜੇਕਰ ਮਨ ਦੇ ਵਿੱਚ ਦੋ ਘਰਾਂ ਦਾ ਪ੍ਰਾਹੁਣਾ ਬਣਨ ਦੀ ਚਾਹਤ ਹੋਵੇ ਤਾਂ ਕਈ ਵਾਰੀ ਦੋਹਾਂ ਘਰਾਂ ਚੋਂ ਆਦਮੀ ਭੁੱਖਾ ਰਹਿ ਜਾਂਦਾ ਆ। ਇਹੀ ਮੇਰਾ ਕੱਲ੍ਹ ਦਾ ਜਿਹੜਾ ਸੀਗਾ ਉਹ ਬਿਆਨ ਦਾ ਮੁੱਦਾ ਸੀ।
ਪਰ ਦਾ ਇੱਕ
ਗੱਠਜੋੜ ਨੂੰ ਤਾਂ ਭੈਣ ਕੁਮਾਰੀ ਮਾਇਆਵਤੀ ਜੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਉਹਨਾਂ ਨੇ ਦੇਖਣਾ ਆ। ਜਿੱਦਾਂ ਵੀ ਉਹ ਦੇਖਣਗੇ ਉੱਦਾਂ ਅਸੀਂ ਦੇਖਾਂਗੇ।
ਪਰ ਹਾਈ ਕਮਾਂਡ ਕੋਲੇ ਗੱਲ ਰੱਖੋਗੇ ਇਹ ਗੱਲ ਤੁਹਾਡੀ ਜਿਹੜੀ
ਹਾਂ, ਅਸੀਂ ਆਪਣੀ ਗੱਲ ਹਾਈ ਕਮਾਂਡ ਕੋਲ ਪਹੁੰਚਾ ਚੁੱਕੇ ਹਾਂ।
ਪਹੁੰਚਾ ਚੁੱਕੇ ਹੋ। ਕੀ ਲੱਗਦਾ ਵੀ ਜਿਸ ਤਰ੍ਹਾਂ Shiromani Akali Dal ਨੇ Sukhbir Singh Badal ਨੇ ਮਾਫੀ ਮੰਗੀ ਸੀਗੀ ਵੀ ਮੈਨੂੰ ਜਿਹੜੇ ਪੁਰਾਣੇ ਅਕਾਲੀ ਦਲ ਦੇ ਜਿਹੜੇ ਵੱਖ ਹੋਏ ਸੀਗੇ ਉਹ ਵਿੱਚ ਇਕੱਠੇ ਹੋ ਜਾਣ, ਤਾਂ ਉਹ ਭਾਜਪਾ ਨਾਲ ਉਹਨਾਂ ਦਾ ਆਲਰੇਡੀ ਗੱਠਜੋੜ ਹੈਗਾ, ਜਿ- ਜਿਸ ਤਰ੍ਹਾਂ ਸੁਖਦੇਵ ਸਿੰਘ ਢੀਂਡਸਾ ਦਾ ਹੈਗਾ ਹੈ, ਕੀ ਇਹ ਇਕੱਠੇ ਹੁੰਦੇ ਤਾਂ ਉਹ ਭਾਜਪਾ ਨਾਲ ਵੀ ਗੱਠਜੋੜ ਕਰ ਸਕਦੇ ਹੈਗੇ? ਤੁਸੀਂ ਉਦੋਂ ਉਹਨਾਂ ਨਾਲ ਰਹੋਗੇ ਜਾਂ ਕੀ ਕਰੋਗੇ?
ਨਹੀਂ, ਇਹਦਾ ਇਹਦਾ ਜਿਹੜਾ ਉੱਤਰ ਵਾ, ਇਹ ਤਾਂ ਹਾਈ ਕਮਾਂਡ ਲੈਵਲ ਦੀਆਂ ਗੱਲਾਂ, ਮੈਂ ਛੋਟਾ ਜਿਹਾ ਵਰਕਰ ਹੈ।
ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ। ਸਾਡੇ ਸਾਡੇ ਵੱਲੋਂ ਬਹੁਤ ਤਕੜਾ ਸਮਝੌਤਾ ਇਹਨਾਂ ਦੇ ਨਾਲ ਹੈ। ਸਾਡੀ ਭਾਈਵਾਲ ਪਾਰਟੀ ਹੈ, ਪੂਰੀ ਮਾਨ ਇੱਜ਼ਤ ਉਹਨਾਂ ਦੀ ਕਰਦੇ। ਉਹਨਾਂ ਦੇ ਮਨ 'ਚ ਕੋਈ ਇਹੋ ਜਿਹੀ ਗੱਲ ਹੋਏ ਤਾਂ ਲੀਡਰ ਲੀਡਰਸ਼ਿਪ ਨਾਲ ਗੱਲ ਹੋ ਸਕਦੀ।